ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਸਮੁੱਚੀਆਂ ਤਿਆਰੀਆਂ ਨੇ ਮੁਕੰਮਲ ਕਰ ਲਈਆਂ ਗਈਆਂ ਹਨ। ਦੇਸਾਂ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ, ਗੁਰਦੁਆਰਾ ਸ੍ਰੀ ਠੰਡਾ ਬੁਰਜ ਅਤੇ ਹੋਰ ਧਾਰਮਿਕ ਸਥਾਨਾਂ ਤੇ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਪਹੁੰਚਦੀਆਂ ਹਨ। ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਰਿਹਾਇਸ਼ ਨੂੰ ਲੈ ਕੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ, ਲੰਗਰਾਂ ਨੂੰ ਲੈ ਕੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ ਤੇ ਨਾਲ ਹੀ ਪਿੰਡਾਂ ਅਤੇ ਹੋਰ ਸਭਾ ਸੁਸਾਇਟੀਆਂ ਵੱਲੋਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਆ ਕੇ ਲੰਗਰ ਲਗਾਏ ਜਾ ਰਹੇ ਹਨ ਤੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਬਲਿਕ ਨੂੰ ਅਪੀਲ ਕੀਤੀ ਗਈ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹਨਾਂ ਸ਼ਹੀਦੀ ਜੋੜ ਮੇਲ ਦੌਰਾਨ ਪੂਰਾ ਸਹਿਯੋਗ ਦਿੱਤਾ ਜਾਵੇ ਤੇ ਜਨਤਾ ਦੀ ਸਹੂਲਤ ਲਈ ਵੱਖੋ ਵੱਖ ਥਾਵਾਂ ਤੇ ਪਾਰਕਿੰਗ ਅਤੇ ਠਹਿਰਨ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ ਤੇ ਮੈਡੀਕਲ ਸਹੂਲਤਾਂ ਵੀ ਪ੍ਰਦਾਨ ਕਰਨ ਲਈ ਕੈਂਪ ਲਗਾਏ ਗਏ ਹਨ ਤੇ ਟ੍ਰੈਫਿਕ ਨੂੰ ਵੱਖ-ਵੱਖ ਥਾਵਾਂ ਤੋਂ ਡਿਵਰਟ ਕੀਤਾ ਗਿਆ ਹੈ ਤਾਂ ਜੋ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਪੇਸ਼ ਨਾ ਆਵੇ। ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।
ਕੱਲ੍ਹ ਪੱਚੀ ਦਸੰਬਰ ਤੋਂ ਤਿੰਨ ਦਿਨ ਦੀ ਸ਼ਹੀਦੀ ਸਭਾ ਸ਼ੁਰੂ ਹੋਣ ਜਾ ਰਹੀ ਹੈ। ਪਿਛਲੇ ਲਗਭਗ ਇੱਕ ਮਹੀਨੇ ਤੋਂ ਪ੍ਰਸ਼ਾਸਨ ਤੇ ਅਤੇ ਪੁਲਿਸ ਦੇ ਸਹਿਯੋਗ ਨਾਲ ਜੁੜਿਆ ਹੋਇਆ ਹੈ ਕਿ ਇਹਦੇ ਪੂਰੇ ਮੁਕੰਮਲ ਪ੍ਰਬੰਧ ਕੀਤੇ ਜਾ ਸਕਣ, ਤਾਂ ਜੋ ਇਹ ਜਿਹੜੀ ਸ਼ਹਾਦਤ ਹੈ, ਇਸ ਨੂੰ ਨਤਮਸਤਕ ਹੋਣ ਲਈ ਸਾਡੀ ਪਵਿੱਤਰ ਧਰਤੀ 'ਤੇ ਜਿਹੜੇ ਲੋਕ ਆਉਂਦੇ ਹਨ, ਉਹਨਾਂ ਸੰਗਤਾਂ ਲਈ ਪੁਖਤਾ ਇੰਤਜ਼ਾਮ ਹੋਣ। ਸਭ ਤੋਂ ਜ਼ਰੂਰੀ ਇੰਤਜ਼ਾਮ ਹੈ ਜਿਹੜਾ ਬੈਰੀਕੇਡਿੰਗ, ਟ੍ਰੈਫਿਕ ਡਾਇਵਰਸ਼ਨਸ, ਉਸ ਤੋਂ ਇਲਾਵਾ ਪਾਰਕਿੰਗ, ਉਹ ਸਾਰੇ ਸ- ਪ੍ਰਬੰਧਾਂ ਬਾਰੇ ਤਾਂ ਐਸਐਸਪੀ ਮੈਡਮ ਤੁਹਾਨੂੰ ਦੱਸ ਹੀ ਦੇਣਗੇ, ਉਹਨਾਂ ਦੀ ਪਬਲਿਸਿਟੀ ਵੀ ਅਸੀਂ ਕਰ ਲਈ ਹੈ। ਇਸ ਤੋਂ ਸਭ ਤੋਂ ਜ਼ਰੂਰੀ ਇਹ ਹੈ ਕਿ ਜੀਟੀ ਰੋਡ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਕੋਈ ਵੀ ਗੱਡੀਆਂ ਆਉਣੀਆਂ ਅਲਾਊਡ ਨਹੀਂ ਹੋਣਗੀਆਂ। ਸੋ ਆਪਾਂ ਸੰਗਤ ਦੀ ਸੁਵਿਧਾ ਲਈ ਜਿਹੜੇ ਬਜ਼ੁਰਗ ਹਨ, ਔਰਤਾਂ ਹਨ, ਬੱਚੇ ਹਨ, ਉਹਨਾਂ ਲਈ ਸ਼ਟਲ ਸਰਵਿਸ ਕੀਤੀ ਹੈ। ਸੌ ਬੱਸਾਂ ਅਰੇਂਜ ਹੋ ਚੁੱਕੀਆਂ ਹਨ। ਇਸ ਤੋਂ ਇਲਾਵਾ ਈ ਰਿਕਸ਼ਾਜ਼ ਵੀ ਅਰੇਂਜ ਹੋਏ ਹਨ। ਅਸੀਂ ਛੇ ਪੁੱਛਗਿੱਛ ਸੈਂਟਰ ਵੀ ਇਸਟੈਬਲਿਸ਼ ਕੀਤੇ ਹਨ ਤਾਂ ਕਿ ਜੇ ਸੰਗਤਾਂ ਨੂੰ ਕੁਝ ਵੀ ਇਨਫੋਰਮੇਸ਼ਨ ਚਾਹੀਦੀ ਹੋਏ, ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਸਕੇ, ਜਿਹੜੇ ਸਵੇਰੇ ਕੱਲ੍ਹ ਸਵੇਰ ਤੋਂ ਸ਼ੁਰੂ ਹੋ ਜਾਣਗੇ। ਇਸ ਤੋਂ ਇਲਾਵਾ ਪੰਜ ਰੈਣ ਬਸੇਰਿਆਂ ਦਾ ਇੰਤਜ਼ਾਮ ਕੀਤਾ ਹੈ ਇੰਨੀ ਠੰਡ ਵਿੱਚ। ਤੇ ਇੱਕ ਹੋਰ ਉਪਰਾਲਾ ਅਸੀਂ ਕੀਤਾ ਹੈ ਕਿ ਕੁਝ ਲੋਕ ਜਿਹੜੇ ਸੰਗਤਾਂ ਚੱਲਦੇ ਚੱਲਦੇ ਥੱਕ ਜਾਂਦੀਆਂ ਹਨ, ਤਾਂ ਆਪਣੇ ਡੀਸੀ ਕੰਪਲੈਕਸ ਦੇ ਵਿੱਚ ਹੀ ਜਿਹੜਾ ਪਾਰਕ ਹੈ, ਉਹਦੇ ਵਿੱਚ ਅਸੀਂ ਆਰਾਮ ਘਰ ਬਣਾ ਰਹੇ ਹਾਂ, ਜਿਹਦੇ ਉੱਪਰ ਤੰਬੂ ਲਾ ਕੇ, ਨੀਚੇ ਮੈਟਰਸਿਸ ਲਗਾ ਕੇ, ਸੋ that ਜੇ ਕਿਸੇ ਨੇ ਵੀ ਆਰਾਮ ਕਰਨਾ ਹੈ, ਕੋਈ ਬਜ਼ੁਰਗ ਜਾਂ ਔਰਤ ਚੱਲਦੇ ਥੱਕ ਗਏ ਹਨ, ਕੋਈ ਬੱਚੇ ਆਰਾਮ ਕਰਨਾ ਚਾਹੁੰਦੇ ਹਨ, ਤਾਂ ਉਸ ਆਰਾਮ ਸੈਂਟਰ 'ਤੇ ਆ ਕੇ ਰੈਸਟ ਕਰ ਸਕਦੇ।
ਇਸ ਤੋਂ ਇਲਾਵਾ ਦੋ ਬਹੁਤ ਹੀ ਮਹੱਤਵਪੂਰਨ ਗੱਲਾਂ ਹਨ ਜਿਸ ਲਈ ਅਸੀਂ ਇਹ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੇ ਅਸੀਂ ਤੁਹਾਡਾ ਵੀ ਸਹਿਯੋਗ ਚਾਹੁੰਦੇ ਹਾਂ। ਮੈਂ ਪਬਲਿਕ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਇੱਕ ਤਾਂ ਇੱਥੇ ਤੁਹਾਨੂੰ ਪਤਾ ਹੀ ਹੈ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ ਨਤਮਸਤਕ ਹੋਣ, ਤੇ ਕੁਝ ਨੌਜਵਾਨ ਟਰੋਲੀਆਂ 'ਚ, ਲੰਗਰ ਦੀਆਂ ਟਰੋਲੀਆਂ ਵੀ ਆਉਂਦੀਆਂ ਹਨ, ਤੇ ਮੈਂ ਸਿਰਫ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਤੇ ਉੱਚੇ ਉੱਚੇ ਲਾਊਡ ਸਪੀਕਰ ਨਾ ਲਾਏ ਜਾਣ, ਕੋਈ ਵੀ ਹੁੱਲੜਬਾਜ਼ੀ, ਕੋਈ ਰੇਸਾਂ ਆਦਿ ਨਾ ਕੀਤੀਆਂ ਜਾਣ। ਸੋ ਅਸੀਂ ਇੱਕ ਰਿਸਪੋਂਸੀਬਲ ਸਿਟੀਜ਼ਨ ਦਾ ਸਬੂਤ ਦੇਈਏ ਇੱਥੇ, ਤੇ ਕੋਈ ਬਜ਼ੁਰਗ ਵੀ ਟਰੋਲੀਆਂ ਤੇ ਜ਼ਰੂਰ ਬੈਠੇ ਹੋਣ ਤਾਂ ਜੋ ਇਹੋ ਜਿਹੇ ਕੰਮ ਨਾ ਹੋਣ। ਇਸ ਤੋਂ ਇਲਾਵਾ ਜਦ ਲੰਗਰ ਵਰਤਾਏ ਜਾਂਦੇ ਹਨ ਤਾਂ ਕਿਸੇ ਵੀ ਕਿਸਮ ਦੇ ਲਾਊਡ ਸਪੀਕਰ ਜਾਂ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ, ਤਾਂ ਕਿ ਸਭ ਲੋਕ ਬਾਣੀ ਦਾ ਜਾਪ ਅਤੇ ਬਾਣੀ ਸੁਣ ਸਕਣ ਚੰਗੀ ਤਰ੍ਹਾਂ ਬੈਠ ਕੇ। ਸਫਾਈ ਇੱਕ ਬਹੁਤ ਵੱਡਾ ਚੈਲੰਜ ਹੈ। ਮਿਊਨਿਸਪਲ ਕਾਉਂਸਲ ਦਿਨ ਰਾਤ ਕਈ ਦਿਨਾਂ ਤੋਂ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਹੋਇਆ, ਦਿਨ ਰਾਤ ਸਫਾਈ ਕਰ ਰਹੇ ਹਨ, ਲਾਈਟਾਂ ਦਾ ਪ੍ਰਬੰਧ ਵੀ ਚੈੱਕ ਕਰ ਰਹੇ ਹਨ ਤਾਂ ਜੋ ਰਾਤ ਦੇ ਟਾਈਮ ਕਿਧਰੇ ਹਨੇਰਾ ਨਾ ਹੋਏ। ਅਸੀਂ ਅੰਮ੍ਰਿਤਸਰ ਵਾਲੇ ਕਸ਼ਮੀਰ ਸਿੰਘ ਬਾਬਾ ਜੀ ਭੂਰੇ ਵਾਲੇ ਜੀ ਦਾ ਵੀ ਸਹਿਯੋਗ ਲਿਆ ਹੈ, ਉਹ ਆਪਣੀਆਂ ਮਸ਼ੀਨਾਂ ਲੈ ਕੇ ਆਏ ਹਨ ਇੱਥੇ। ਪਰ ਇਹਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਸਾਨੂੰ ਚਾਹੀਦਾ ਹੈ, ਕਿਉਂਕਿ ਪਲਾਸਟਿਕ ਦੀ ਵਰਤੋਂ ਕਿਰਪਾ ਕਰਕੇ ਨਾ ਕੀਤੀ ਜਾਏ, ਪਲਾਸਟਿਕ ਦੇ ਚਮਚ, ਪਲੇਟਾਂ ਆਦਿ, ਅਤੇ ਜਿਹੜੇ ਲੰਗਰ ਜਿੱਥੇ ਵੀ ਲਗਾਏ ਗਏ ਹਨ ਉੱਥੇ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਰੱਖਿਆ ਜਾਏ। ਗਿੱਲਾ ਕੂੜਾ ਜਿਵੇਂ ਫਰੂਟ, ਸਬਜ਼ੀਆਂ ਦੇ ਛਿਲਕੇ, ਚਾਹ, ਬਚੀ ਹੋਈ ਚਾਹ, ਲੰਗਰ ਆਦਿ, ਸੋ that council the van ਸਵੇਰੇ ਸ਼ਾਮ ਇੱਥੇ ਜਿੱਥੇ ਲੰਗਰ ਲਾਏ ਹੋਏ ਹਨ ਉੱਥੇ ਆਏਗੀ ਤੇ ਗਿੱਲਾ ਕੂੜਾ, ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਲੈ ਕੇ ਜਾਏਗੀ। ਸੋ ਇਹਦੇ ਵਿੱਚ ਸਾਨੂੰ ਸਾਰੀ ਪਬਲਿਕ ਦਾ ਸਹਿਯੋਗ ਚਾਹੀਦਾ ਹੈ। ਇਸ ਤੋਂ ਇਲਾਵਾ ਹੁਣ ਜਿਹੜੀਆਂ ਟ੍ਰੈਫਿਕ ਡਾਇਵਰਸ਼ਨਸ ਹਨ, ਜਿਹੜੇ ਡਰੋਨਸ ਚੱਲਣੇ ਹਨ, ਉਹਦੇ ਬਾਰੇ ਤੁਹਾਨੂੰ ਐਸਐਸਪੀ ਮੈਡਮ ਦੱਸਣਗੇ।
ਸਿਹਤ ਸਹੂਲਤਾਂ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਗਏ?
ਸਿਹਤ ਸਹੂਲਤਾਂ ਲਈ ਛੇ ਡਿਸਪੈਂਸਰੀਆਂ ਲਗਾਈਆਂ ਗਈਆਂ ਹਨ, ਨੌ ਐਂਬੂਲੈਂਸਿਸ ਰੈਡੀ ਹਨ, ਇਵਨ ਫਾਇਰ ਬ੍ਰਿਗੇਡ ਵੀ ਰੈਡੀ ਹਨ ਜੇ ਰੱਬ ਨਾ ਕਰੇ ਕੋਈ ਇਹੋ ਜਿਹਾ ਇੰਸੀਡੈਂਟ ਹੋ ਜਾਂਦਾ ਹੈ। ਸੋ ਉਹ ਸਾਰੇ ਅਰੇਂਜਮੈਂਟ ਹੈ। ਕੁਝ ਸਾਡੇ ਧਿਆਨ ਵਿੱਚ ਆਇਆ ਸੀਗਾ ਕਿ ਬਿਨਾਂ ਪ੍ਰਵਾਨਗੀ ਤੋਂ ਖੂਨਦਾਨ ਕੈਂਪ ਲੱਗੇ ਹੋਏ ਹਨ, ਇਹਦੇ ਲਈ ਸਿਵਲ ਸਰਜਨ ਦਫ਼ਤਰ ਨੂੰ ਅਸੀਂ ਸੁਚੇਤ ਕਰਤਾ ਹੈ, ਤੇ ਵੈਸੇ ਵੀ ਬਿਨਾਂ ਪੁਲਿਸ ਦੀ ਪੜਤਾਲ ਤੋਂ, ਬਿਨਾਂ ਪੁਲਿਸ ਵੈਰੀਫਿਕੇਸ਼ਨ ਤੋਂ ਕੋਈ ਵੀ ਇੱਥੇ ਖੂਨਦਾਨ ਕੈਂਪ ਨਹੀਂ ਲੱਗੇਗਾ। ਇਸ ਬਾਰੇ ਅਸੀਂ ਸਾਰਿਆਂ ਨੂੰ ਅਲਰਟ ਕੀਤਾ ਹੈ।
ਪ੍ਰਦਰਸ਼ਨੀਆਂ।
ਸਾਰੀ ਸਾਡੀ ਡਿਊਟੀ ਹੈ, ਉਹਨਾਂ ਨੂੰ ਵਾਇਰਲੈਸ ਕਮਿਊਨੀਕੇਸ਼ਨ ਦੇ ਨਾਲ ਲਿੰਕ ਕੀਤਾ ਹੈ। ਉਹ ਸਾਡੇ, ਕਿਉਂਕਿ ਅਸੀਂ ਦੇਖਿਆ ਜੀ ਪਿੱਛੇ ਜੇ ਮਤਲਬ ਇਹ ਇਸ ਟਾਈਮ ਤੇ ਮੋਬਾਈਲ ਨਹੀਂ ਚੱਲਦੇ ਹੈ, ਤਾਂ ਇਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਜੇ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਉਹ ਰੀਚ ਨਹੀਂ ਕਰ ਪਾਉਂਦੇ। ਤਾਂ ਸਾਰੀ ਜਿਹੜੀ ਸਾਡੀ ਪੁਲਿਸ ਡਿਊਟੀ ਹੈ, ਉਹਨਾਂ ਨੂੰ ਇਹ ਬਰੀਫਿੰਗ ਹੈ, ਉਹ ਸਾਡੇ ਕੰਟਰੋਲ ਰੂਮ ਤੇ ਨੋਟ ਹੋਊਗਾ ਤੇ ਪੁਲਿਸ ਵੱਲੋਂ ਇਮੀਡੀਏਟਲੀ ਉਹਨਾਂ ਨੂੰ ਮਦਦ ਉੱਥੇ ਪਹੁੰਚਾਈ ਜਾਏਗੀ। ਤੇ ਜੀ ਜਿਹੜਾ ਪੂਰਾ ਇਲਾਕਾ ਹੈ, ਚੱਪੇ ਚੱਪੇ ਨੂੰ ਅਸੀਂ ਸੀਸੀਟੀਵੀ ਕੈਮਰਾਜ਼ ਨਾਲ ਕਵਰ ਕੀਤਾ ਹੈ। ਉਹਦਾ ਜਿਹੜਾ ਸਾਡੇ ਕੋਲ ਸੈਂਟਰਲਾਈਜ਼ਡ ਇੱਥੇ ਕੰਟਰੋਲ ਰੂਮ ਵੀ ਬਣਾਇਆ ਗਿਆ ਹੈ। ਨਾਲ ਹੀ ਸੀਸੀਟੀਵੀ ਨੂੰ ਅਸਿਸਟ ਕਰਨ ਦੇ ਲਈ ਇੱਧਰ ਸਾਡੇ ਵੱਲੋਂ ਡਰੋਨਸ ਦਾ ਉਪਯੋਗ ਕੀਤਾ ਜਾ ਰਿਹਾ ਹੈ। ਜਿੰਨੀ ਵੀ ਪਾਰਕਿੰਗ ਮੈਨੇਜਮੈਂਟ ਹੈ, ਉਹਨੂੰ ਡਰੋਨ ਰਾਹੀਂ ਦੇਖਿਆ ਜਾ ਰਿਹਾ ਹੈ। ਪਾਰਕਿੰਗ ਸਾਡੇ ਇੱਥੇ ਸੁਪਰਵਾਈਜ਼ਰੀ ਅਫਸਰ ਜਿਹੜੇ ਬੈਠੇ ਹੁੰਦੇ ਨੇ, ਉਹ ਉਹ ਦੇਖ ਕੇ ਅੱਗੇ ਨਿਰਦੇਸ਼ ਦੇ ਰਹੇ ਨੇ ਕਿ ਇਹ ਪਾਰਕਿੰਗ ਜੇ ਭਰ ਗਈ ਹੈ ਤਾਂ ਤੁਸੀਂ ਨੈਕਸਟ ਪਾਰਕਿੰਗ ਸ਼ੁਰੂ ਕਰ ਦਿਓ।
ਤੇ ਇਹਦਾ ਸਾਰੇ ਦਾ ਇੱਕੋ ਹੀ ਮੰਤਵ ਹੈ ਕਿ ਜਿਹੜੀ ਇੱਥੇ ਸੰਗਤ ਆ ਰਹੀ ਹੈ, ਉਹ ਗੁਰਦੁਆਰਾ ਸਾਹਿਬ ਦੇ ਸਭ ਤੋਂ ਨੇੜੇ ਅਵੇਲੇਬਲ ਸਪੌਟ ਅਸੀਂ ਉਹਨਾਂ ਨੂੰ ਉੱਥੇ ਦਈਏ ਪਾਰਕਿੰਗ ਦਾ, ਤਾਂ ਕਿ ਉਹ ਇੱਥੇ ਜਿਹੜਾ ਉਹਨਾਂ ਨੇ ਮੱਥਾ ਟੇਕਣਾ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਨਾ ਹੋਵੇ। ਤੇ ਫਤਿਹਗੜ੍ਹ ਸਾਹਿਬ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਸੰਗਤ ਦੀ ਸੁਰੱਖਿਆ ਤੇ ਸਹੂਲਤ ਦੇ ਮੱਦੇਨਜ਼ਰ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੇ ਸਾਡੇ ਵੱਲੋਂ ਇਹੀ ਬੇਨਤੀ ਹੈ, ਕਿਉਂਕਿ ਇਹ ਇੱਕ ਸੋਗਮਈ ਅਵਸਰ ਹੈ, ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ ਸ਼ਰਧਾਂਜਲੀ ਭੇਂਟ ਕਰਨ ਦੇ ਲਈ, ਉਹ ਇਸ ਅਵਸਰ ਦੇ ਮਰਿਆਦਾ ਨੂੰ ਹਮੇਸ਼ਾ ਧਿਆਨ ਰੱਖੇ ਤੇ ਪੁਲਿਸ ਜਿਹੜੀ ਹੈ ਹਰ ਵੇਲੇ ਉਹਨਾਂ ਦੀ ਸੇਵਾ 'ਚ ਹਾਜ਼ਰ ਹੈ।
ਜਿਹੜੇ ਪੁਆਇੰਟ, ਪਾਰਕਿੰਗ ਪੁਆਇੰਟ ਕਿੱਥੇ ਕਿੱਥੇ ਨੇ?
ਇਹ ਵੀਹ ਪਾਰਕਿੰਗ ਪੁਆਇੰਟ ਨੇ ਜੀ, ਚਾਰ ਮੇਜਰ ਹਾਈਵੇ ਨੇ ਜਿਹੜੇ ਕਿ ਫਤਿਹਗੜ੍ਹ ਸਾਹਿਬ ਨੂੰ ਕਨੈਕਟ ਕਰ ਰਹੇ ਨੇ। ਜੇ ਮੈਂ ਤੁਹਾਨੂੰ ਥੋੜਾ ਜਿਹਾ ਲੰਬਾ ਹੋ ਜਾਏਗਾ, ਬਸੀ ਪਠਾਣਾ ਮੋਰਿੰਡਾ ਰੋਡ ਤੇ ਪੰਜ ਪਾਰਕਿੰਗ ਪੁਆਇੰਟਸ ਹੈਗੇ ਨੇ। ਅਨਾਜ ਮੰਡੀ ਹੈ ਜੋ ਕਿ ਨੈਸ਼ਨਲ ਹਾਈਵੇ ਨੂੰ ਫੀਡ ਕਰਦੀ ਹੈ, ਅਨਾਜ ਮੰਡੀ ਤਕਰੀਬਨ ਪੰਜਾਹ ਏਕੜ ਦੀ ਸਾਡੇ ਕੋਲ ਪਾਰਕਿੰਗ ਹੈ। ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਤਕਰੀਬਨ ਸਾਡੇ ਕੋਲ ਤੀਹ ਪੈਂਤੀ ਏਕੜ ਦੀ ਪਾਰਕਿੰਗ ਹੈ। ਇਸ ਤੋਂ ਇਲਾਵਾ ਜਿਹੜਾ ਚੰਡੀਗੜ੍ਹ ਰੋਡ ਹੈਗੀ ਹੈ ਜਿਹੜੀ ਕਿ ਫਤਿਹਗੜ੍ਹ ਸਾਹਿਬ ਵਿੱਚ ਆ ਰਹੀ ਹੈ, ਉਹਦੇ ਤੇ ਵੱਖ-ਵੱਖ ਥਾਵਾਂ ਤੇ ਪਾਰਕਿੰਗ ਪੁਆਇੰਟ ਸਾਰਿਆਂ ਨੂੰ ਪ੍ਰੋਵਾਈਡ ਕੀਤੇ ਨੇ। ਲਿੰਕਨ ਕਾਲਜ ਰੋਡ ਅਤੇ ਪਟਿਆਲਾ ਬਾਈਪਾਸ, ਉਹਦੇ ਤੇ ਪਾਰਕਿੰਗ ਪੁਆਇੰਟਸ ਅਵੇਲੇਬਲ।